ਜੀ।
ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਵਰਕਰ ਨੇ, ਉਹ ਆਪਣੀ ਆਮ ਆਦਮੀ ਪਾਰਟੀ ਦੀ ਝੰਡੀ ਆਪਣੀਆਂ ਕੋਠੀਆਂ ਤੇ ਬਦਲ ਸਕਦੇ ਹੈ?
ਬਿਲਕੁਲ ਹੀ ਜੀ। ਦੇਖੋ, ਜਿਵੇਂ ਸਾਨੂੰ ਉਤਸ਼ਾਹ ਨਾਲ ਅਸੀਂ ਝੰਡੀਆਂ, ਅਸੀਂ ਵੀ ਪਹਿਲਾਂ ਅਕਾਲੀ ਦਲ ਤੋਂ ਦੋ ਵਾਰ ਦਾ ਮੈਂ ਮੈਂਬਰ ਪੰਚਾਇਤ ਆ, ਝੰਡੀ ਬਦਲ ਕੇ ਹੀ ਅਸੀਂ ਆਮ ਆਦਮੀ ਪਾਰਟੀ ਨੂੰ ਜਿਤਾਇਆ। ਤੇ ਜੇ ਸਾਨੂੰ ਆਉਣ ਵਾਲੇ ਸਮੇਂ 'ਚ ਵੀ ਆਮ ਆਦਮੀ ਪਾਰਟੀ ਬੈਕਗ੍ਰਾਉਂਡ ਪਿੱਛੇ ਹਟਦੀ ਆ, ਤੇ ਸਾਨੂੰ ਝੰਡੀ ਬਦਲਣ 'ਚ ਕੀ ਹੱਕ ਹੈ? ਮਤਲਬ ਅਸੀਂ ਵਧੀਆ ਕੰਮ ਕਰਨ ਦਾ ਸਾਨੂੰ ਅਸੀਂ ਜਜ਼ਬਾ ਰੱਖਦੇ ਹਾਂ। ਔਰ ਝੰਡੀ ਬਦਲਣ ਬਾਰੇ ਤਾਂ ਜੀ ਟ੍ਰੈਂਡ ਹੀ ਆ, ਝੰਡੀ ਬਦਲ ਕੇ ਹੀ ਬੰਦਾ ਸ਼ਾਇਦ ਪ੍ਰਮੋਸ਼ਨ ਚ ਆਉਂਦਾ, ਅਦਰਵਾਈਜ਼ ਜਿਹੜੇ ਵਰਕਰ ਨਾਲ ਤੁਰੇ ਰਹਿੰਦੇ ਆ ਤੇ ਉਹਨਾਂ ਦੀ ਸ਼ਾਇਦ ਵੈਲਿਊਏਸ਼ਨ ਘੱਟ ਪੈਂਦੀ ਆ। ਜੇ ਸਾਨੂੰ ਝੰਡੀ ਬਦਲਣ ਲਈ ਮਜਬੂਰ ਕੀਤਾ ਗਿਆ ਤਾਂ ਅਸੀਂ ਸ਼ਾਇਦ ਝੰਡੀ ਬਦਲ ਕੇ ਮਤਲਬ ਸਰਪੰਚੀ ਵਾਲੇ ਇਲੈਕਸ਼ਨ ਵੀ ਲੜ ਸਕਦੇ ਹਾਂ ਜਾਂ ਐਮਪੀ ਵਾਲੇ ਇਲੈਕਸ਼ਨ ਵੀ ਲੜ ਸਕਦੇ ਹਾਂ। ਬਟ ਫਿਲਹਾਲ ਜਿੱਦਾਂ ਦਾ ਚੱਲ ਰਿਹਾ, ਸਾਨੂੰ ਇੰਨਾ ਕੁ ਹਜੇ ਤਿੰਨ ਸਾਲ ਸਾਡੀ ਸਰਕਾਰ ਦੇ ਹੈਗੇ ਆ, ਬਹੁਤ ਵੱਡਾ ਮਾਣ ਹੈ। ਹਜੇ ਵੀ ਆਪਣੇ ਕੋਲ ਟਰਨਿੰਗ ਪੁਆਇੰਟ ਹੈ ਜਾਂ ਆਪਣੇ ਵਰਕਰਾਂ ਨੂੰ ਮਤਲਬ ਇਕੱਠੇ ਰੱਖਣ ਦਾ ਬਹੁਤ ਸੋਹਣਾ ਆਪਣੇ ਕੋਲ ਟਾਈਮ ਹੈ। ਮੂਹਰਲੇ ਸਮੇਂ 'ਚ ਆਪਾਂ ਐਮਪੀਸ਼ਿਪ ਲਈ ਵੀ ਇਕੱਠੇ ਹੋ ਕੇ ਲੜਨਾ, ਮ, ਜ਼ਰੂਰੀ ਨਹੀਂ ਕਿ ਪੰਚਾਇਤੀ ਚੋਣਾਂ ਲਈ, ਐਮਪੀਸ਼ਿਪ ਲਈ ਵੀ ਅਸੀਂ ਆਮ ਆਦਮੀ ਪਾਰਟੀ ਲਈ ਮਤਲਬ ਖੜੇ ਹਾਂ। ਸੋ ਝੰਡੀ ਬਦਲ ਕੇ ਮਜਬੂਰ ਕਰਨਗੇ ਤਾਂ ਹੋ ਸਕਦਾ ਵੀ ਝੰਡੀ ਬਦਲਣੀ ਪਊ।